ਕੀ ਕਾਰਨ ਰਹੇ ਕਿ ਪੂਰੇ ਸਰਵ ਸਮਾਜ ਵੱਲੋਂ, ਤੁਹਾਡੀ ਕੌਮ ਦੇ ਵੱਲੋਂ ਕਿ ਜਿਹੜੀਆਂ ਮਤਲਬ ਤੁਹਾਨੂੰ ਇਸ ਹਾਰ ਦਾ ਸਾਹਮਣਾ ਕਰਨਾ ਪਿਆ?
ਜੋ ਵੀ ਮੇਰੀ ਕੌਮ ਨੇ, ਵੋਟਰਾਂ ਨੇ, ਮੇਰੇ ਸਮਾਜ ਨੇ, ਅੰਮ੍ਰਿਤਸਰ ਵਾਸੀਆਂ ਨੇ ਜੋ ਫਤਵਾ ਦਿੱਤਾ ਵਾ, ਇਹਨੂੰ ਮੈਂ ਖਿੜੇ ਮੱਥੇ ਜਿਹੜਾ ਵਾ ਪ੍ਰਵਾਨ ਕਰਦਾ ਵਾਂ। ਦਿਨ ਰਾਤ ਮਿਹਨਤ ਕੀਤੀ ਆ, ਮੈਂ ਵੀ ਕੀਤੀ ਆ, ਨਾਲ ਮੇਰੇ ਸਾਥੀਆਂ ਨੇ ਵੀ ਕੀਤੀ ਆ, ਜਿੰਨੇ ਵੀ ਮੇਰੇ ਸਪੋਰਟਰ ਸੀ ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ ਆ। ਜਿਹੜੀ ਮੌਜੂਦਾ ਪਾਰਟੀ ਸਰਕਾਰ 'ਚ ਆ, ਉਹਨਾਂ ਦੇ ਕੈਬਨਿਟ ਮੰਤਰੀ ਉਹ ਹਾਰ ਚੁੱਕੇ ਆ। ਔਰ ਮੈਂ ਜਿੱਤੇ ਹੋਏ ਆਪਣੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਹੋਰਾਂ ਨੂੰ ਮੈਂ ਵਧਾਈ ਵੀ ਦਵਾਂਗਾ। ਔਰ ਜਿੱਥੇ ਗੱਲ ਰਹੀ ਘੱਟ ਵੋਟਾਂ ਦੀ, ਉਹ ਮੈਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ 'ਚ ਜਾਵਾਂਗਾ, ਆਪਣੀ ਗੱਲ ਰੱਖਾਂਗਾ, ਕਿਉਂਕਿ ਮੈਂ ਆਪਣੀ ਗੱਲ ਰੱਖ ਨਹੀਂ ਸਕਿਆ ਚੰਗੀ ਤਰ੍ਹਾਂ। ਨਵੀਂ ਪਾਰਟੀ ਸੀ, ਨਵੇਂ ਏਜੰਡੇ ਸੀ, ਪਹੁੰਚਾ ਨਹੀਂ ਸਕਿਆ ਔਰ ਨਾ ਮੇਰੇ ਲੋਕ ਜਿਹੜੇ ਆ ਉਹਨੂੰ ਚੰਗੀ ਤਰ੍ਹਾਂ ਸਮਝ ਸਕੇ।
ਜੀ ਵੱਡੀਆਂ ਮਿਨਿਸਟਰੀਆਂ ਬਹੁਤ, ਉਹਨਾਂ ਦੇ ਜਿਹੜੇ ਪ੍ਰਧਾਨ ਸੀ, ਜਦੋਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਪੋਸਟਾਂ ਵੇਖੀਆਂ ਗਈਆਂ, ਉਹ ਦੂਜੀਆਂ ਪਾਰਟੀਆਂ ਨੂੰ ਸਮਰਥਨ ਦੇ ਰਹੇ ਆ।
ਜੀ। ਹੂੰ
ਕੀ ਕਾਰਨ ਮੰਨਦੇ ਹੋ?
ਉਹਨਾਂ ਨੂੰ ਕੋਈ ਕੌਮ ਦੇ ਲਫ਼ਜ਼ ਤੇ ਕੌਮ ਦੇ ਲਫ਼ਜ਼ ਮਤਲਬ ਦਾ ਪਤਾ ਹੀ ਨਹੀਂ ਹੈ।
ਨਹੀਂ ਲੱਗਦਾ ਉਹ ਵਿਕ ਗਏ ਆ?
ਨਹੀਂ, ਵਿਕਾਊ ਮਾਲ ਨਹੀਂ ਮੈਂ ਕਹਿ ਸਕਦਾ, ਉਹਨਾਂ ਦੀ ਮਜਬੂਰੀਆਂ ਹੋ ਸਕਦੀਆਂ, ਕਈ ਮਜਬੂਰੀਆਂ ਹੋ ਸਕਦੀਆਂ ਜਿਹੜੀਆਂ ਇੱਧਰ ਉੱਧਰੋਂ ਪ੍ਰਚਾਰ ਕਰਦੇ ਰਹੇ ਆ, ਜਦ ਕਿ ਉਹਨਾਂ ਦਾ ਭਰਾ ਖੜਾ ਸੀ ਆਪਣਾ ਔਰ ਇੱਥੇ ਜਿਹੜੀਆਂ ਲੱਖਾਂ ਵੋਟਾਂ ਸੀ।
ਜੀ। ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ, ਜਿੱਥੇ ਕਿ ਲੋਕ ਸਭਾ ਜਿਹੜੀਆਂ ਚੋਣਾਂ ਹੋ ਚੁੱਕੀਆਂ ਨੇ ਔਰ ਰਿਜ਼ਲਟ ਵੀ ਆ ਚੁੱਕੇ ਨੇ ਔਰ ਸੈਂਟਰ ਦੀ ਸਰਕਾਰ ਜਿਹੜੀ ਆ ਉਹ ਜਲਦੀ ਹੀ ਬਣਨ ਜਾ ਰਹੀ ਆ। ਸੋ ਉੱਥੇ ਹੀ ਸਾਡੇ ਵਿੱਚ ਅੱਜ ਇੱਕ ਉਮੀਦਵਾਰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਪ੍ਰਧਾਨ Jaspal Masih ਜੀ, ਜੋ ਕਿ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਐਮਪੀ ਦੀ ਚੋਣ ਲੜ ਰਹੇ ਲੜ ਰਹੇ ਸੀ ਔਰ ਸਾਡੇ ਵਿੱਚ ਮੌਜੂਦ ਨੇ। ਆਓ ਗੱਲਬਾਤ ਕਰਨੀ ਚਾਹਾਂਗੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ Sach Di Awaaz Channel ਵਿੱਚ।
ਧੰਨਵਾਦ ਜੀ ਨਵਜੋਤ ਜੀ, ਸੱਚ ਦੀ ਆਵਾਜ਼ ਦਾ ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਵੀ ਮੈਨੂੰ ਸਰੋਤੇ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਔਰ ਸਾਰਿਆਂ ਨੂੰ ਜੈ ਮਸੀਹ ਦੀ ਸਲਾਮ।
ਗੱਲਬਾਤ ਕਰਨੀ ਚਾਹਾਂਗੇ ਪ੍ਰਧਾਨ ਜੀ ਕਿ ਤੁਹਾਨੂੰ ਇੱਕ ਬੜੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਕੀ ਕਾਰਨ ਰਹੇ ਕਿ ਪੂਰੇ ਸਰਵ ਸਮਾਜ ਵੱਲੋਂ, ਤੁਹਾਡੀ ਕੌਮ ਦੇ ਵੱਲੋਂ ਕਿ ਜਿਹੜੀਆਂ ਮਤਲਬ ਤੁਹਾਨੂੰ ਇਸ ਹਾਰ ਦਾ ਸਾਹਮਣਾ ਕਰਨਾ ਪਿਆ?
ਠੀਕ ਹੈ, ਮੈਂ ਹਾਰ ਨੂੰ ਕਬੂਲ ਕਰਦਾ ਵਾਂ, ਐਕਸੈਪਟ ਕਰਦਾ ਵਾਂ ਔਰ ਜੋ ਵੀ ਮੇਰੀ ਕੌਮ ਨੇ, ਵੋਟਰਾਂ ਨੇ, ਮੇਰੇ ਸਮਾਜ ਨੇ, ਅੰਮ੍ਰਿਤਸਰ ਵਾਸੀਆਂ ਨੇ ਜੋ ਫਤਵਾ ਦਿੱਤਾ ਵਾ, ਇਹਨੂੰ ਮੈਂ ਖਿੜੇ ਮੱਥੇ ਜਿਹੜਾ ਵਾ ਪ੍ਰਵਾਨ ਕਰਦਾ ਵਾਂ।
ਜੀ
ਔਰ ਨਾਲ ਹੀ ਨਾਲ ਮੈਂ ਜਿੰਨਾ ਵੀ ਮੈਨੂੰ ਵੋਟਾਂ ਪਾਈਆਂ, ਮੈਂ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ ਔਰ ਜਿੰਨੇ ਵੀ ਆਪਣੇ ਧਾਰਮਿਕ ਆਗੂ, ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਦਿਨ ਰਾਤ ਮੇਰੇ ਨਾਲ ਮਿਹਨਤ ਕਰਕੇ ਮੈਨੂੰ ਵੋਟਾਂ ਪਵਾਈਆਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜਿਹੜੀ ਗੱਲ ਕੀਤੀ ਨਵਜੋਤ ਦੀ, ਤੁਸੀਂ ਘੱਟ ਵੋਟਾਂ ਪਾਈਆਂ, ਉਹਦਾ ਕਾਰਨ ਇਹ ਹੋ ਸਕਦਾ ਕਿ ਕਮਜ਼ੋਰੀਆਂ ਮੇਰੀਆਂ ਹੋਣੀਆਂ, ਮੇਰੇ ਸਮਾਜ ਦੀਆਂ ਕਮਜ਼ੋਰੀਆਂ ਨਹੀਂ ਆ, ਕਿਉਂਕਿ ਕੌਮ ਬਹੁਤ ਵੱਡੀ ਆ ਔਰ ਮੇਰਾ ਸਮਾਜ ਬਹੁਤ ਵੱਡਾ ਵਾ।
ਜੀ ਜੀ
ਸਮੇਂ ਥੋੜਾ ਮਿਲਿਆ ਮੈਨੂੰ ਕਿ ਜਿਹੜਾ ਮੈਂ ਆਪਣੇ ਲੋਕਾਂ ਤੱਕ ਜਿਹੜੀ ਪਹੁੰਚ ਨਹੀਂ ਕਰ ਸਕਿਆ, ਕਿਉਂਕਿ ਦਸ ਦਿਨ ਸਾਡੇ ਪ੍ਰਚਾਰ ਨੂੰ ਮਿਲੇ ਸੀ।
ਜੀ ਜੀ ਜੀ
ਜਿਹੜਾ ਚੋਣ ਨਿਸ਼ਾਨ ਆ ਸਾਨੂੰ ਜਿਹੜਾ ਵਾ ਉਹ ਦਸ ਦਿਨ ਹੀ ਪ੍ਰਚਾਰ ਲਈ ਮਿਲੇ ਸੀ। ਔਰ ਅੰਮ੍ਰਿਤਸਰ ਜਿਹੜਾ ਲੋਕ ਸਭਾ ਹਲਕਾ ਬਹੁਤ ਵੱਡਾ ਹਲਕਾ ਵਾ, ਔਰ ਮੈਂ ਸਹੀ ਢੰਗ ਨਾਲ ਜਿਹੜੀ ਆਪਣੀ ਆਵਾਜ਼, ਆਪਣਾ ਪ੍ਰਚਾਰ ਜਿਹੜਾ ਪਿੰਡਾਂ 'ਚ, ਸ਼ਹਿਰਾਂ 'ਚ, ਮੁਹੱਲਿਆਂ 'ਚ, ਗਲੀਆਂ 'ਚ ਨਹੀਂ ਲੈ ਕੇ ਜਾ ਸਕਿਆ, ਜਿਹੜਾ ਇੱਕ ਵੱਡਾ ਕਾਰਨ ਰਿਹਾ।
ਜੇ ਮਿਹਨਤ ਜਿਹੜੀ ਮਿਹਨਤ ਦੀ ਗੱਲ ਕਰੀਏ ਤੇ ਮਿਹਨਤ ਤੁਸੀਂ ਬਹੁਤ ਜ਼ਿਆਦਾ ਜਿਹੜੀ ਉਹ ਕੀਤੀ ਸੀ, ਤੇ ਕੀ ਕਾਰਨ ਰਿਹਾ ਹੋਵੇਗਾ ਕਿ ਤੁਹਾਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ?
ਜੀ
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਏਜੰਡੇ ਕੀ ਹੋਣਗੇ?
ਦੇਖੋ ਜੀ, ਮਿਹਨਤ ਤੇ ਕੀਤੀ ਆ, ਦਿਨ ਰਾਤ ਮਿਹਨਤ ਕੀਤੀ ਆ, ਮੈਂ ਵੀ ਕੀਤੀ ਆ, ਨਾਲ ਮੇਰੇ ਸਾਥੀਆਂ ਨੇ ਵੀ ਕੀਤੀ ਆ, ਜਿੰਨੇ ਵੀ ਮੇਰੇ ਸਪੋਰਟਰ ਸੀ ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ ਆ।
ਜੀ
ਔਰ ਇਹ ਪਹਿਲੀ ਇਲੈਕਸ਼ਨ ਸੀ, ਸਾਡੀ ਨਵੀਂ ਪਾਰਟੀ ਸੀ, ਇੱਥੇ ਤੇ ਉਹ ਪਾਰਟੀਆਂ ਹਾਰ ਗਈਆਂ ਜਿਨ੍ਹਾਂ ਨੂੰ ਇੱਕ ਸੌ ਵੀਹ ਵੀਹ ਸਾਲ ਹੋ ਚੁੱਕੇ ਆ ਹੈ, ਔਰ ਜਿਹੜੀ ਮੌਜੂਦਾ ਪਾਰਟੀ ਸਰਕਾਰ 'ਚ ਆ ਉਹਨਾਂ ਦੇ ਕੈਬਨਿਟ ਮੰਤਰੀ ਉਹ ਹਾਰ ਚੁੱਕੇ ਆ। ਅਨਿਲ ਜੋਸ਼ੀ ਕੈਬਨਿਟ ਮੰਤਰੀ ਰਹੇ ਆ, ਹੈ ਇੱਕ ਸੌ ਵੀਹ ਸਾਲ ਪੁਰਾਣੀ ਪਾਰਟੀ, ਉਹ ਹਾਰ ਚੁੱਕੇ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਐਡੀ ਵੱਡੀ, ਜਿਹਨੇ ਦਸ ਸਾਲ ਗਵਰਨਮੈਂਟ ਰਹੀ ਆ ਕੇਂਦਰ 'ਚ, ਉਹ ਹਾਰ ਚੁੱਕੇ ਆ। ਮੇਰੇ ਵਰਗੇ ਜਿਹੜੇ ਤੀਹ ਕੈਂਡੀਡੇਟ ਸੀ, ਜਿੱਤਿਆ ਤੇ ਇੱਕ ਹੀ ਆ। ਔਰ ਮੈਂ ਜਿੱਤੇ ਹੋਏ ਆਪਣੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਹੋਰਾਂ ਨੂੰ ਮੈਂ ਵਧਾਈ ਵੀ ਦਵਾਂਗਾ, ਔਰ ਜੋ ਫਤਵਾ ਦਿੱਤਾ ਅੰਮ੍ਰਿਤਸਰ ਵਾਸੀਆਂ ਨੇ ਉਹਦਾ ਮੈਂ ਧੰਨਵਾਦ ਵੀ ਕਰਦਾ ਵਾਂ ਕਿ ਇੱਕ ਵਾਰੀ ਫਿਰ ਉਹ ਲੋਕ ਸਭਾ 'ਚ ਜਿਹੜੇ ਚੁਣ ਕੇ ਗਏ ਔਰ ਅੰਮ੍ਰਿਤਸਰ ਲਈ ਆਸ ਕਰਦਾ ਵਧੀਆ ਕੰਮ ਕਰਨਗੇ। ਔਰ ਜਿੱਥੇ ਗੱਲ ਰਹੀ ਘੱਟ ਵੋਟਾਂ ਦੀ, ਉਹ ਮੈਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ 'ਚ ਜਾਵਾਂਗਾ, ਆਪਣੀ ਗੱਲ ਰੱਖਾਂਗਾ, ਕਿਉਂਕਿ ਮੈਂ ਆਪਣੀ ਗੱਲ ਰੱਖ ਨਹੀਂ ਸਕਿਆ ਚੰਗੀ ਤਰ੍ਹਾਂ। ਨਵੀਂ ਪਾਰਟੀ ਸੀ, ਨਵੇਂ ਏਜੰਡੇ ਸੀ, ਪਹੁੰਚਾ ਨਹੀਂ ਸਕਿਆ, ਔਰ ਨਾ ਮੇਰੇ ਲੋਕ ਜਿਹੜੇ ਆ ਉਹਨੂੰ ਚੰਗੀ ਤਰ੍ਹਾਂ ਸਮਝ ਸਕਿਆ।
ਜੀ ਵੱਡੀਆਂ ਮਿਨਿਸਟਰੀਆਂ ਬਹੁਤ, ਉਹਨਾਂ ਦੇ ਜਿਹੜੇ ਪ੍ਰਧਾਨ ਸੀ, ਜਦੋਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਪੋਸਟਾਂ ਵੇਖੀਆਂ ਗਈਆਂ, ਉਹ ਦੂਜੀਆਂ ਪਾਰਟੀਆਂ ਨੂੰ ਸਮਰਥਨ ਦੇ ਰਹੇ ਆ।
ਜੀ ਹੂੰ
ਕੀ ਕਾਰਨ ਮੰਨਦੇ ਹੋ ਕਿ ਆਪਣੀ ਕੌਮ ਦੇ ਬੰਦਿਆਂ ਨੂੰ ਉਹ ਸਮਰਥਨ ਨਹੀਂ ਦਿੱਤਾ ਗਿਆ, ਉਹਨਾਂ ਨੂੰ ਉਹਨਾਂ ਨੂੰ ਅਵੇਅਰ ਨਹੀਂ ਕੀਤਾ ਗਿਆ, ਆਪਣੀ ਕੌਮ ਨੂੰ ਅਵੇਅਰ ਨਹੀਂ ਕੀਤਾ ਗਿਆ ਉਹਨਾਂ ਵੱਲੋਂ? ਕੀ ਕਾਰਨ ਰਿਹਾ?
ਦੇਖੋ, ਕਾਰਨ ਕਈ ਰਹੇ ਹੋਣਗੇ। ਉਹਦੇ ਵਿੱਚ ਜਿਹੜੀਆਂ ਵੱਡੀਆਂ ਮਿਨਿਸਟਰੀਆਂ ਸੀ, ਉਹਦੇ ਵਿੱਚ ਉਹਨਾਂ ਦੇ ਪ੍ਰਧਾਨਾਂ ਦੀਆਂ ਮੈਨੂੰ ਫੋਟੋਆਂ ਸੋਸ਼ਲ ਮੀਡੀਆ ਦੇ ਰਾਹੀਂ ਮਿਲਦੀਆਂ ਰਹੀਆਂ ਔਰ ਦੇਖਿਆ ਕਈ ਉਹਨਾਂ ਦੀ ਮਜਬੂਰੀਆਂ ਹੋ ਸਕਦੀਆਂ।
ਜੀ ਜੀ
ਮੈਂ ਤੁਹਾਨੂੰ ਦੱਸਦਾ ਜਿਹੜੀ ਉਹਨਾਂ ਨੇ ਮਦਦ ਕੀਤੀ ਆ, ਔਰ ਉਹਨਾਂ ਨੂੰ ਕੋਈ ਕੌਮ ਦੇ ਲਫ਼ਜ਼ ਤੇ ਕੌਮ ਦੇ ਲਫ਼ਜ਼ ਮਤਲਬ ਦਾ ਪਤਾ ਹੀ ਨਹੀਂ ਹੈ।
ਹੂੰ ਹਾਂਜੀ, ਨਹੀਂ ਲੱਗਦਾ ਉਹ ਵਿਕ ਗਏ ਆ।
ਨਹੀਂ, ਵਿਕਾਊ ਮਾਲ ਨਹੀਂ ਮੈਂ ਕਹਿ ਸਕਦਾ, ਉਹਨਾਂ ਦੀ ਮਜਬੂਰੀਆਂ ਹੋ ਸਕਦੀਆਂ, ਕਈ ਮਜਬੂਰੀਆਂ ਹੋ ਸਕਦੀਆਂ ਜਿਹੜੀਆਂ ਇੱਧਰ ਉੱਧਰੋਂ ਪ੍ਰਚਾਰ ਕਰਦੇ ਰਹੇ ਆ, ਜਦ ਕਿ ਉਹਨਾਂ ਦਾ ਭਰਾ ਖੜਾ ਸੀ ਆਪਣਾ ਔਰ ਇੱਥੇ ਜਿਹੜੀਆਂ ਲੱਖਾਂ ਵੋਟਾਂ ਸੀ, ਮੇਰੇ 'ਚ ਕਮੀਆਂ ਹੋ ਸਕੀਆਂ ਜਿਹੜੀਆਂ ਉਹਨਾਂ ਮੈਨੂੰ ਵੋਟਾਂ ਨਹੀਂ ਪਾਈਆਂ।
ਜੀ
ਔਰ ਮੈਂ ਵੀ ਨਾਲ ਦੱਸਣਾ ਚਾਹੁੰਦਾ ਵਾਂ, ਦੂਜੇ ਬੰਨੇ ਮੇਰੇ ਨਾਲ ਦੇ ਲੱਗਦਾ ਜਿਹੜੀ ਸਰਹੱਦ ਵਾ ਹਲਕੇ ਦੀ ਅੰਮ੍ਰਿਤਸਰ ਦੀ, ਜਿਹਨੂੰ ਆਪਾਂ ਜ਼ਿਲ੍ਹਾ ਤਰਨਤਾਰਨ ਕਹਿੰਦੇ ਹਾਂ, ਹਲਕੇ ਦਾ ਨਾਂ ਖਡੂਰ ਸਾਹਿਬ ਹਲਕਾ ਵਾ, ਔਰ ਉੱਥੋਂ ਸਾਡੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਚੁਣਾਵ ਲੜ ਰਹੇ ਸੀ, ਜਿਹੜੇ ਕਿ ਇੱਕ ਜੇਲ੍ਹ 'ਚ ਬੈਠੇ ਆ, ਔਰ
ਜੀ ਖਡੂਰ ਖਡੂਰ ਸਾਹਿਬ ਜੀ। ਜੀ, ਔਰ ਸਭ ਤੋਂ ਵੱਡੀ ਗੱਲ, ਪਹਿਲੀ ਵਾਰੀ ਉਹ ਲੜ ਰਹੇ ਆ।
ਉਹ ਪਹਿਲੀ ਵਾਰੀ ਲੜ ਰਹੇ, ਅਸੀਂ ਵੀ ਪਹਿਲੀ ਵਾਰੀ ਲੜੇ ਆ, ਅਸੀਂ ਕਿਹੜਾ ਪਹਿਲਾਂ ਕਦੇ ਲੜੇ ਆ, ਕਿਉਂਕਿ ਸਾਡੀ ਪਾਰਟੀ ਨਵੀਂ ਸੀ ਔਰ ਮੈਂ ਲੜ ਰਿਹਾ, ਨਾਲ ਮੇਰੇ ਸਾਥੀ ਲੜ ਰਹੇ ਸੀ, ਜਲੰਧਰ ਹੁਸ਼ਿਆਰਪੁਰ ਤੋਂ ਲੜ ਰਹੇ ਸੀ, ਗੁਰਦਾਸਪੁਰ ਤੋਂ ਲੜ ਰਹੇ ਸੀ, ਹੋਰ ਵੀ ਸਾਡੇ ਹੋਰ ਲੋਕ ਸਭਾ ਸੀਟਾਂ ਤੋਂ ਲੜ ਰਹੇ ਸੀ।
ਜੀ ਜੀ ਹਾਂਜੀ, ਸਿੱਖਾਂ 'ਚ ਬਹੁਤ ਜਜ਼ਬਾ ਦੇਖਣ ਨੂੰ ਮਿਲਿਆ।
ਮੈਂ ਦੇਖਿਆ ਜੀ ਸਿੱਖ ਕੌਮ ਇੱਕ ਜਿਹੜੀ ਜਜ਼ਬੇ ਵਾਲੀ ਕੌਮ ਆ, ਔਰ ਸਲੂਟ ਆ ਉਹਨਾਂ ਨੂੰ, ਭਾਈ ਅੰਮ੍ਰਿਤਪਾਲ ਨੂੰ ਔਰ ਉੱਥੋਂ ਦੇ ਖਡੂਰ ਸਾਹਿਬ ਦੇ ਵਾਸੀਆਂ ਨੂੰ, ਜਿਨ੍ਹਾਂ ਨੇ ਜਿਹੜਾ ਉਹਨਾਂ ਦੇ ਕਹੇ ਹੋਏ ਸ਼ਬਦਾਂ ਤੇ ਫੁੱਲ ਚੜਾਏ।
ਜੀ ਜੀ ਬਿਲਕੁਲ
ਔਰ ਸਲੂਟ ਆ ਸਿੱਖ ਕੌਮ ਨੂੰ, ਨਮਸਕਾਰ ਆ ਕਿ ਜਿਨ੍ਹਾਂ ਨੇ ਜੇਲ੍ਹ 'ਚ ਬੈਠੇ ਹੋਏ ਸਾਡੇ ਭਰਾ ਨੂੰ ਉਹਨੂੰ ਜਿਤਾ ਕੇ ਔਰ ਐਡਾ ਵੱਡਾ ਫਤਵਾ ਦਿੱਤਾ, ਪੰਜਾਬ ਤੋਂ ਇੱਕ ਨੰਬਰ ਤੇ ਲੈ ਕੇ ਆਂਦਾ।
ਜੀ ਬਿਲਕੁਲ
ਔਰ ਮੈਂ ਉੱਥੇ ਹੀ ਗੱਲ ਕਰਾਂਗਾ ਆਪਣੇ ਮਸੀਹ ਭਾਈਚਾਰੇ ਦੀ, ਕਾਸ਼ ਕਿਤੇ ਇਹਨਾਂ ਵੀ ਕਿਤੇ ਜਾਂ ਮੈਨੂੰ ਜਿਤਾਇਆ ਹੁੰਦਾ ਤੇ ਜਾਂ ਗੁਰਦਾਸਪੁਰ ਤੋਂ ਜਿਹੜੇ ਸਾਡੇ ਲੜਦੇ ਉਮੀਦਵਾਰ ਜਿਹੜੇ ਹੋਰ ਸੀ ਉਹਨਾਂ ਨੂੰ ਜਿਤਾ ਦਿੰਦੇ, ਤਾਂ ਕਿ ਪਝੱਤਰ ਸਾਲਾਂ 'ਚ ਇੱਕ ਵੀ ਜਿਹੜਾ ਕੋਈ ਐਮਪੀ ਜਿੱਤ ਕੇ ਸੰਸਦ ਤੱਕ ਪਹੁੰਚ ਸਕਦਾ।
ਜੀ। ਹਾਂ ਤੁਸੀਂ
ਇਹ ਬੜਾ ਵੱਡਾ ਸੁਨਹਿਰੀ ਮੌਕਾ ਜਿਹੜਾ ਸਾਡੇ ਲੋਕਾਂ ਨੇ ਗਵਾਇਆ, ਸਾਡੇ ਧਾਰਮਿਕ ਆਗੂਆਂ ਨੇ ਗਵਾਇਆ। ਮੈਂ ਤੇ ਇਹੋ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਓ ਇਕੱਠੇ ਹੋਈਏ, ਸੰਘਰਸ਼ ਕਰੀਏ ਤੇ ਫਿਰ ਲੜਾਈ ਲੜੀਏ। ਤੇ ਹੁਣ ਸਮਾਂ ਵਾ, ਕਿਉਂਕਿ ਮੇਰੇ 'ਚ ਕਈ ਕਮੀਆਂ ਰਹੀਆਂ, ਜਿਹੜੀ ਪਾਰਟੀ ਨਵੀਂ ਸੀ, ਸਾਡਾ ਥੱਲੇ ਤੱਕ ਜਿਹੜਾ ਵਾ ਢਾਂਚਾ ਤਿਆਰ ਨਹੀਂ ਸੀ, ਨਾ ਤੇ ਸਾਡੀਆਂ ਬੂਥ ਕਮੇਟੀਆਂ ਸੀ, ਨਾ ਬਲਾਕ ਕਮੇਟੀਆਂ ਸੀ, ਨਾ ਕੋਈ ਜ਼ਿਲ੍ਹਾ ਕਮੇਟੀ ਸੀ।
ਜੀ ਜੀ
ਅਸੀਂ ਬਿਨਾਂ ਢਾਂਚੇ ਤੋਂ ਤੋਂ ਹੀ ਲੜੇ ਆ, ਪਰ ਜਿੰਨੀ ਕੁ ਟੀਮ ਸਾਡੀ ਲੜੀ ਆ, ਬਹੁਤ ਅੱਛੀ ਲੜਾਈ ਲੜੀ ਆ, ਦਿਨ ਰਾਤ ਕੰਮ ਕੀਤਾ ਵਾ ਔਰ ਅੜੇ ਰਹੇ ਆ ਤੇ ਖੜੇ ਰਹੇ ਆ ਸਮਾਜ ਦੇ ਨਾਲ, ਵਿਕੇ ਨਹੀਂ ਔਰ ਖੜੇ ਆ, ਗਾਂਹ ਵੀ ਖੜੇ ਰਵਾਂਗੇ, ਗਾਂਹ ਵੀ ਲੜਦੇ ਰਵਾਂਗੇ ਸਮਾਜ ਦੇ।
ਹੂੰ ਬਿਲਕੁਲ
ਦਾਸ ਪਿਛਲੇ ਪੱਚੀ ਛੱਬੀ ਸਾਲਾਂ ਚੋਂ ਜਿਹੜੀ ਸਮਾਜ ਸੇਵਾ ਕਰ ਰਿਹਾ ਸੀ, ਉਹ ਗਾਂਹ ਵੀ ਜਾਰੀ ਰਹੇਗੀ ਮੇਰੇ ਭਾਈਚਾਰੇ ਵਾਸਤੇ। ਔਰ ਉਹਨਾਂ ਕੋਲ ਮੈਂ ਪੁੱਛਾਂਗਾ ਜਾ ਕੇ ਕੀ ਕਮੀਆਂ ਰਹੀਆਂ ਮੇਰੇ ਤੇ ਮੇਰੇ ਵਿੱਚ ਜਿਹੜੀਆਂ ਤੁਸੀਂ ਮੈਨੂੰ ਵੋਟਾਂ ਨਹੀਂ ਪਾਈਆਂ।
ਜੀ ਜੀ। ਗੁਰਦਾਸਪੁਰ ਹਲਕੇ ਦੀ ਤੁਸੀਂ ਗੱਲ ਕੀਤੀ ਆ, ਉੱਥੇ ਵੀ ਮਸੀਹ ਭਾਈਚਾਰੇ ਦੇ ਕਾਫੀ ਉਮੀਦਵਾਰ ਸੀ।
ਜੀ
ਉੱਥੋਂ ਦੀ ਵੋਟਾਂ ਦੀ ਗੱਲ ਕਰੀਏ ਤੇ ਗੁਰਦਾਸਪੁਰ ਨੂੰ ਮਸੀਹ ਭਾਈਚਾਰੇ ਦੇ ਇੱਕ ਵੋਟ ਬੈਂਕ ਮੰਨਿਆ ਜਾਂਦਾ, ਤੇ ਉਸ ਹਲਕੇ ਦੇ ਵਿੱਚ ਵੀ ਜਿਹੜੇ ਮਸੀਹ ਭਾਈਚਾਰੇ ਦੇ ਉਮੀਦਵਾਰ ਸੀ ਬਹੁਤ ਘੱਟ ਗਿਣਤੀ 'ਚ ਉਹਨਾਂ ਨੂੰ ਵੀ ਵੋਟਾਂ ਪਾਈਆਂ ਗਈਆਂ। ਕੀ ਕਾਰਨ ਸੀ ਉੱਥੇ ਵੀ ਕਿ ਅੱਜ ਇੱਕ ਮਸੀਹ ਭਾਈਚਾਰੇ, ਇੱਕ ਕੌਮ ਨੇ ਇਹ ਧਰਨਾ ਧਰ ਲਿਆ ਕਿ ਆਪਣੇ ਲੋਕਾਂ ਨੂੰ ਜਿਹੜੀਆਂ ਵੋਟਾਂ ਨਹੀਂ ਪਾਉਣੀਆਂ।
ਦੇਖੋ, ਬੜੀ ਵੱਡੀ ਸਾਡੀ ਨਵਜੋਤ ਜੀ ਬਦਕਿਸਮਤੀ ਆ।
ਜੀ।
ਮੈਂ ਤਾਂ ਮਸੀਹ ਭਾਈਚਾਰੇ ਦੇ ਸਮਝਾਂਗਾ। ਬਾਰ-ਬਾਰ ਮੈਂ ਪਹਿਲਾਂ ਵੀ ਮੀਡੀਆ ਦੇ ਵਿੱਚ ਜਾ ਕੇ, ਪਹਿਲਾਂ ਵੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ, ਟੀਵੀ ਚੈਨਲਾਂ 'ਚ ਮੈਂ ਕਿਹਾ ਕਿ ਪਚੱਤਰ ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ, ਸਾਡਾ ਕੋਈ ਐਮਐਲਏ ਨਹੀਂ ਬਣਿਆ, ਕੋਈ ਐਮਪੀ ਨਹੀਂ ਬਣਿਆ, ਤੇ ਹੁਣ ਵੀ ਇੱਕ ਬੜਾ ਕਹਿੰਦਾ ਨੇ ਸੁਨਹਿਰੀ ਜਿਹੜਾ ਮੌਕਾ ਗਵਾ ਲਿਆ ਵਾ। ਪਰ ਮੈਂ ਇਹ ਨਹੀਂ ਸਮਝਦਾ ਵੀ ਇੱਥੇ ਅੰਤ ਹੋ ਗਿਆ, ਅੱਗੇ ਬੜਾ ਕੁਝ ਪਿਆ ਵਾ।
ਜੀ।
ਇਹ ਤਾਂ ਅਜੇ ਸ਼ੁਰੂਆਤ ਹੀ ਆ, ਕਿਉਂਕਿ ਇੱਕ ਸਾਡੇ ਇੱਕ ਬਹੁਤ ਤਗੜਾ ਨਾਰਾ ਮਸ਼ਹੂਰ ਆ ਕਿ ਇੱਕ ਪਾਰਟੀ ਦਾ ਕਿ ਅਭੀ ਤੋਂ ਲੀ ਅੰਗੜਾਈ ਹੈ, ਆਗੇ ਔਰ ਲੜਾਈ ਹੈ। ਲੜਾਈ ਬੜੀ ਵੱਡੀ ਆ, ਪਰ ਆਉਣ ਵਾਲੇ ਸਮਝੇ ਸਮੇਂ ਦੇ ਵਿੱਚ ਮੈਂ ਸਮਝਾਂਗਾ ਕਿ ਜਿਹੜੇ ਸਾਡੇ ਨਾਲ ਦੇ ਹਲਕਿਆਂ ਦੇ ਵਿੱਚ, ਚਾਹੇ ਉਹ ਖਡੂਰ ਸਾਹਿਬ ਦਾ ਹਲਕਾ ਹੋਵੇ, ਚਾਹੇ ਉਹ ਫਰੀਦਕੋਟ ਦਾ ਹਲਕਾ ਹੋਵੇ, ਜਿੱਦਾਂ ਉਹ ਆਜ਼ਾਦ ਉਮੀਦਵਾਰ ਜਿੱਤੇ ਆ, ਉਹਨਾਂ ਨੂੰ ਜਿਤਾਇਆ ਵਾ, ਉੱਦਾਂ ਸਾਡੇ ਭਾਈਚਾਰਾ ਵੀ ਸਾਡੇ ਉਮੀਦਵਾਰਾਂ ਨੂੰ ਜਿਤਾਏਗਾ, ਚਾਹੇ ਉਹ ਕੌਂਸਲਰ ਦੇ ਇਲੈਕਸ਼ਨ ਹੋਣ, ਸਰਪੰਚ ਦੇ ਹੋਣ ਜਾਂ ਆਉਣ ਵਾਲੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣ, ਅਸੀਂ ਜਿਹੜਾ ਵਾ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਾਂਗੇ। ਇਹ ਜਿਹੜਾ ਨਵਜੋਤ ਜੀ ਚੱਲਦਾ ਰਹੇਗਾ ਕੰਮ।
ਲੱਗਦਾ ਨਹੀਂ ਕਿ ਜਿਹੜੀਆਂ ਮਿਨਿਸਟਰੀਆਂ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਆਉਣ ਦੀ ਲੋੜ ਆ, ਤਾਂ ਹੀ ਇੱਕ ਉਮੀਦਵਾਰ ਅਗਰ ਕੋਈ ਇਲੈਕਸ਼ਨ ਵਿੱਚ ਖਲੋਂਦਾ ਤੇ ਉਹਦਾ ਸਾਥ ਦੇਣ ਦੀ ਲੋੜ ਆ, ਇੱਕ ਵੱਡੀ ਸੋਚ ਨੂੰ ਆਪਣਾ ਆਪਣੇ ਮਨ ਵਿੱਚ ਰੱਖ ਕੇ ਚੱਲਣ ਦੀ ਲੋੜ ਆ, ਤਾਂ ਕਿ ਉਸ ਜਿਹੜਾ ਵੀ ਉਮੀਦਵਾਰ ਕੱਲ੍ਹ ਨੂੰ ਖਲੋਂਦਾ ਆ ਜਾਂ ਤੁਹਾਡੀ ਪਾਰਟੀ ਵਿੱਚੋਂ ਕੋਈ ਹੋਰ ਉਮੀਦਵਾਰ ਨੂੰ ਖਿਲਾਰਿਆ ਜਾਂਦਾ ਤੇ ਉਹਦਾ ਸਾਥ ਦੇਣ ਦੀ ਲੋੜ ਆ?
ਨੈਸ਼ਨਲ ਲੋਕ ਸੇਵਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਮਸੀਹ ਭਾਈਚਾਰੇ ਨੂੰ, ਸਰਵ ਸਮਾਜ ਨੂੰ, ਦਲਿਤ ਭਾਈਚਾਰੇ ਨੂੰ, ਬੈਕਵਰਡ ਭਾਈਚਾਰੇ ਨੂੰ ਲਾਮਬੰਦ ਕਰੇਗੀ, ਕਿਉਂਕਿ ਲੋਕੀ ਇਹਨਾਂ ਸਾਰੇ ਚਾਰਾਂ ਪੰਜਾਂ ਪਾਰਟੀਆਂ ਤੋਂ ਅੱਕੇ ਹੋਏ ਆ।
ਜੀ ਜੀ। ਹੂੰ।
ਜੋ ਇਹਨਾਂ ਨੇ ਵਾਅਦੇ ਕੀਤੇ ਕੋਈ ਪੂਰਾ ਨਹੀਂ ਹੋਇਆ। ਪਰ ਆਉਣ ਵਾਲੇ ਸਮੇਂ 'ਚ ਆਪਣੇ ਲੋਕਾਂ ਨੂੰ ਲਾਮਬੰਦ ਕਰਕੇ ਅਸੀਂ ਜਿਹੜੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਾਂਗੇ ਔਰ ਜਿੱਤ ਜ਼ਰੂਰ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਇਹ ਵੀ ਅਸੀਂ ਜਿਹੜਾ ਵਾ ਤੁਹਾਡਾ ਜਿਹੜਾ ਸਵਾਲ ਆ ਕਿ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਿਹੜੇ ਅਦਾਰੇ ਆ, ਮਿਨਿਸਟਰੀਆਂ ਵਾ, ਇਹਨਾਂ ਨੂੰ ਵੀ ਇੱਕ ਮੰਚ ਤੇ ਲੈ ਕੇ ਆਵਾਂਗੇ। ਇਹ ਵੀ ਕੋਸ਼ਿਸ਼ ਸਾਡੀ ਜਾਰੀ ਰਹੇਗੀ।
ਔਰ ਲਾਸਟ ਵਿੱਚ ਆਪਾਂ ਤੁਹਾਡੇ ਕੋਲ ਇਹੋ ਪੁੱਛਣਾ ਚਾਹੁੰਦੇ ਆ ਕਿ ਜਿੰਨੇ ਵੀ ਮਸੀਹ ਕੌਮ ਦੇ ਲੋਕ ਆ ਜਾਂ ਪੂਰਾ ਸਰਵ ਸਮਾਜ ਆ, ਉਹਨੂੰ ਤੁਸੀਂ ਕਿੱਦਾਂ ਅਵੇਅਰ ਕਰਨਾ ਚਾਹੁੰਦੇ ਹੋ, ਕਿੱਦਾਂ ਕਿਸ ਤਰੀਕੇ ਦਾ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਇੱਕ ਵਾਰੀ ਫਿਰ ਮੇਰਾ ਮੈਸੇਜ ਇਹ ਆ, ਮੈਂ ਇਹਨਾਂ ਸਾਰੇ ਆਪਣੇ ਮਸੀਹ ਭਾਈਚਾਰੇ ਦੇ, ਪੰਜਾਬ ਦੇ ਮਸੀਹ ਭਾਈਚਾਰੇ ਦਾ, ਗੁਰਦਾਸਪੁਰ ਦੇ ਮਸੀਹ ਭਾਈਚਾਰੇ ਦਾ, ਦਲਿਤ ਭਾਈਚਾਰੇ ਦਾ, ਸਰਵ ਸਮਾਜ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਨਵੇਂ ਜਿਹੜੇ ਆਏ ਮੈਦਾਨ ਦੇ ਵਿੱਚ ਉਮੀਦਵਾਰਾਂ ਨੂੰ ਵੋਟਾਂ ਪਾਈਆਂ, ਭਾਵੇਂ ਥੋੜੀਆਂ ਪਾਈਆਂ, ਕੁਛ ਤੇ ਦਿਲਾਂ ਤੇ ਰਾਜ ਕੀਤਾ, ਸਾਨੂੰ ਵੋਟਾਂ ਪਾ ਕੇ ਇਸ ਲਾਇਕ ਬਣਾਇਆ ਕਿ ਚਲੋ ਅਸੀਂ ਵੀ ਆਪਣੀ ਗੱਲ ਜਿਹੜੀ ਆ ਸਮਾਜ ਦੇ ਵਿੱਚ ਜਿਹੜੀ ਆ ਰੱਖ ਸਕੀਏ।
ਜੀ। ਹੂੰ।
ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਵਾ ਆਪਣੇ ਭਾਈਚਾਰੇ 'ਚ ਜਾਵਾਂਗੇ, ਬੂਥ ਕਮੇਟੀਆਂ ਬਣਾਵਾਂਗੇ, ਬਲਾਕ ਕਮੇਟੀਆਂ ਬਣਾਵਾਂਗੇ, ਜ਼ਿਲ੍ਹਾ ਕਮੇਟੀਆਂ ਬਣਾ ਕੇ ਫਿਰ ਮੈਦਾਨ 'ਚ ਕੂਦਾਂਗੇ ਔਰ ਆਪਣਾ ਚੋਣ ਨਿਸ਼ਾਨ ਲੈ ਕੇ ਆਵਾਂਗੇ, ਜਿਹਦੇ ਕਾਰਨ ਸਾਨੂੰ ਜਿਹੜਾ ਵਾ ਹਾਰ ਦਾ ਜਿਹੜਾ ਸਾਰੇ ਹੀ ਉਮੀਦਵਾਰਾਂ ਨੂੰ ਜਿਹੜਾ ਵਾ ਮੂੰਹ ਦੇਖਣਾ ਪਿਆ, ਕਿਉਂਕਿ ਸਾਨੂੰ ਸਮਾਂ ਹੀ ਬਹੁਤ ਘੱਟ ਮਿਲਿਆ। ਇਹ ਰਵਾਇਤੀ ਪਾਰਟੀਆਂ ਦੇ ਆਪਣੇ ਚੋਣ ਨਿਸ਼ਾਨ ਸੀ। ਇਹ ਚਾਰ ਚਾਰ ਪੰਜ ਪੰਜ ਮਹੀਨਿਆਂ ਤੋਂ ਪਹਿਲਾਂ ਜਿਹੜੇ ਪਿੰਡ ਜਿਹੜੇ ਆ, ਜਿਹਨੇ ਜਿਹਨੇ ਲੋਕ ਸਭਾ ਹਲਕੇ 'ਚ ਆਉਂਦੇ ਸੀ, ਇਲਾਕਿਆਂ ਨੂੰ ਕਵਰ ਕਰ ਚੁੱਕੇ ਸੀ, ਤੇ ਸਾਡੇ ਕੋਲ ਕਵਰ ਨਹੀਂ ਹੋਇਆ। ਕਮੀ ਸਾਡੇ ਉਮੀਦਵਾਰਾਂ 'ਚ ਰਹਿ ਗਈ ਆ, ਪਰ ਅਸੀਂ ਹਾਰੇ ਨਹੀਂ ਆ, ਜਿੱਤਾਂਗੇ, ਲੜਾਂਗੇ, ਜੰਗ ਜਾਰੀ ਰੱਖਾਂਗੇ, ਜੰਗ ਜ਼ਰੂਰ ਜਿੱਤਾਂਗੇ। ਇੱਕ ਦਿਨ ਉਹ ਸਮਾਂ ਆਏਗਾ ਕਿ ਸਾਡੇ ਭਾਈਚਾਰੇ ਦੇ ਲੋਕ ਸਮਝਣਗੇ, ਜਿੱਦਾਂ ਅੰਮ੍ਰਿਤਪਾਲ ਜੀ ਨੂੰ ਲੋਕਾਂ ਨੇ ਸਮਝਿਆ, ਉਹ ਸਾਡੇ ਫਰੀਦਕੋਟ ਵਾਲੇ ਭਰਾ ਨੂੰ, ਖਾਲਸਾ ਜੀ ਨੂੰ ਲੋਕਾਂ ਨੇ ਸਮਝਿਆ, ਸਾਡੇ ਭਾਈਚਾਰੇ ਦੇ ਲੋਕ ਵੀ ਜਿਹੜਾ ਲੱਖਾਂ ਲੱਖਾਂ ਦੀ ਗਿਣਤੀ ਦੇ ਵਿੱਚ ਵਸਦਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ ਸਮਝ ਆ ਜਾਏਗੀ ਔਰ ਜਿਹੜੇ ਵੀ ਸਾਡੇ ਉਮੀਦਵਾਰ ਮੈਦਾਨ 'ਚ ਆਣਗੇ, ਇਹ ਉਹਨਾਂ ਦੇ ਮਗਰ ਪਹਿਰਾ ਦੇਣਗੇ, ਮੈਨੂੰ ਇਹ ਵਿਸ਼ਵਾਸ ਆ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you Navjot ਜੀ।
ਇਹ ਸਨ ਸਾਡੇ ਵਿੱਚ ਅ, ਪ੍ਰਧਾਨ Jaspal Masih ਜੀ, ਜੋ ਕਿ ਐਮਪੀ ਦੀ ਚੋਣ ਲੜ ਚੁੱਕੇ ਨੇ ਔਰ ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਉਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਕਿ ਉਹ ਬਹਿਣ ਵਾਲਿਆਂ ਚੋਂ ਨਹੀਂ ਆ, ਉਹ ਫਿਰ ਤੋਂ ਖੜੇ ਹੋਣਗੇ, ਆਪਣੇ ਲੋਕਾਂ ਨੂੰ ਅਵੇਅਰ ਕਰਨਗੇ, ਸਰਵ ਸਮਾਜ ਦੇ ਵਿੱਚ ਜਾਣਗੇ ਔਰ ਜਿਹੜੀਆਂ ਕਮੀਆਂ ਜਿੱਥੇ ਉਹਨਾਂ ਦੇ ਕੋਲ ਰਹਿ ਗਈਆਂ, ਉਹਨਾਂ ਕਮੀਆਂ ਨੂੰ ਦੂਰ ਕਰਨਗੇ। ਉਹ ਕਹਿੰਦੇ ਕਿ ਲੜਾਂਗੇ ਔਰ ਜਿੱਤਾਂਗੇ। ਸੋ ਅ, ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।